ਸਰਹੰਦ ਮੰਡੀ ਵਿਖੇ ਇੱਕ ਵਿਆਹੁਤਾ ਮਹਿਲਾ ਲਵਲੀਨ ਕੌਰ, ਜਿਸ ਦੇ ਵੱਲੋਂ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਉਸ ਦੇ ਪਤੀ ਨਰੇਸ਼ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦਰਅਸਲ ਡੀਐਸਪੀ ਸੁਖਨਾਜ਼ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਨਰੇਸ਼ ਕੁਮਾਰ ਆਪਣੀ ਪਤਨੀ ਲਵਲੀਨ ਕੌਰ ਦੇ ਨਾਲ ਕਾਫੀ ਲੜਾਈ ਝਗੜਾ ਕਰਦਾ ਰਹਿੰਦਾ ਸੀ ਤੇ ਲਵਲੀਨ ਆਪਣੇ ਪਤੀ ਤੋਂ ਕਾਫੀ ਤੰਗ ਸੀ, ਜਿਸ ਦੇ ਚੱਲਦਿਆਂ ਉਸ ਦੇ ਵੱਲੋਂ ਪੱਖੇ ਦੇ ਨਾਲ ਲਟਕ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਉਧਰ ਹੀ ਮ੍ਰਿਤਕਾ ਦੇ ਭਰਾ ਰੁਪਿੰਦਰ ਸਿੰਘ ਦੇ ਬਿਆਨਾਂ ਤੇ ਥਾਣਾ ਫਤਿਹਗੜ੍ਹ ਸਾਹਿਬ ਦੇ ਵਿੱਚ ਦਰਜ ਮੁਕੱਦਮੇ ਦੇ ਤਹਿਤ ਨਰੇਸ਼ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਵੀ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਸਰਹੰਦ ਮੰਡੀ ਵਿਖੇ ਇੱਕ ਵਿਆਹੁਤਾ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ, ਜਿਸ ਤੋਂ ਬਾਅਦ ਕਿ ਇਲਜ਼ਾਮ ਉਸਦੇ ਪਤੀ ਤੇ ਲੱਗ ਰਹੇ ਨੇ ਕਿ ਪਤੀ ਲਵਲੀਨ ਦੇ ਨਾਲ ਕਾਫੀ ਮਾਰਕੁੱਟ ਕਰਦਾ ਸੀ, ਜਿਸ ਤੋਂ ਤੰਗ ਹੋ ਕੇ ਪਤਨੀ ਦੇ ਵੱਲੋਂ ਪੱਖੇ ਦੇ ਨਾਲ ਲਟਕ ਕੇ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਉਧਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪਤੀ ਨੂੰ ਗ੍ਰਿਫਤਾਰ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੱਲ੍ਹ ਹੀ ਸਾਡੇ ਸਰਹੰਦ ਮੰਡੀ ਦੇ ਏਰੀਆ ਵਿੱਚ ਇੱਕ ਲਵਲੀਨ ਕੌਰ ਨਾਮ ਦੀ ਲੇਡੀ ਹੈ, ਉਹਨਾਂ ਨੇ ਕੱਲ੍ਹ ਸੁਸਾਈਡ ਕਰ ਲਿਆ। ਉਹਨਾਂ ਨੇ ਆਪਣੇ ਆਪ ਨੂੰ ਹੈਂਗ ਕਰ ਲਿਆ ਸੀ ਤੇ ਅਸੀਂ ਕੱਲ੍ਹ ਤਕਰੀਬਨ ਦੁਪਹਿਰੇ ਢਾਈ ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ। ਅਸੀਂ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬ੍ਰਦਰ ਵਗੈਰਾ ਉੱਥੇ ਆ ਗਏ ਸੀਗੇ, ਉਹਨਾਂ ਦੇ ਬ੍ਰਦਰ ਨੇ ਰੁਪਿੰਦਰ ਸਿੰਘ ਖੇੜੀ ਮੌਤ ਸਿੰਘ ਦੇ, ਉਹਨਾਂ ਦੀ ਸਟੇਟਮੈਂਟ ਤੇ ਅਸੀਂ ਜਿਹੜੀ ਲੇਡੀ ਲਵਲੀਨ ਕੌਰ ਹੈ, ਉਹਨਾਂ ਦੇ ਹਸਬੈਂਡ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸੌ ਛੇ ਸਰਾ ਫਤਿਹਗੜ੍ਹ ਸਾਹਿਬ ਥਾਣੇ 'ਚ।
ਕੀ ਕਾਰਨ ਰਿਹਾ ਸੁਸਾਈਡ ਦਾ?
ਜੋ ਜੀ ਉੱਥੇ ਲੋਕਾਂ ਨੇ ਦੱਸਿਆ ਹੈ, ਇਹਨਾਂ ਦੀ ਜਿਵੇਂ ਲੇਡੀ ਦਾ ਪੰਦਰਾਂ ਕੁ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਇਹਨਾਂ ਦਾ ਆਪਣੇ ਹਸਬੈਂਡ ਦੇ ਨਾਲ ਮੈਟਰੀਮੋਨੀਅਲ ਡਿਸਪਿਊਟ, ਆਪਸ 'ਚ ਲੜਾਈ ਕਲੇਸ਼ ਬਹੁਤ ਰਹਿੰਦਾ ਸੀ। ਮੇਰੇ ਹਸਬੈਂਡ ਹੈ ਜਿਹੜੇ ਨਰੇਸ਼ ਕੁਮਾਰ, ਇਹਨਾਂ ਨੂੰ ਅਸੀਂ ਕੱਲ੍ਹ ਅਰੈਸਟ ਵੀ ਕਰ ਲਿਆ। ਇਹਨਾਂ ਇਹ ਕਿਤੇ ਮੰਡੀ ਗੋਬਿੰਦਗੜ੍ਹ ਕਿਸੇ ਮਿਲ ਦੇ ਵਿੱਚ ਅਕਾਊਂਟੈਂਟ ਲੱਗੇ ਹੋਏ ਨੇ ਤੇ ਇਹਨਾਂ ਦਾ ਆਪਸ 'ਚ ਕੋਈ ਲੜਾਈ ਕਲੇਸ਼ ਰਹਿੰਦਾ ਸੀ, ਉਸ ਤੋਂ ਦੁਖੀ ਆ ਕੇ ਉਹਨਾਂ ਨੇ ਕੱਲ੍ਹ ਸੁਸਾਈਡ
ਕੋਈ ਸੁਸਾਈਡ ਨੋਟ ਵਗੈਰਾ ਵੀ ਮਿਲਿਆ?
ਅਹ ਨਹੀਂ, ਹਾਲੇ ਤੱਕ ਨਹੀਂ ਮਿਲਿਆ ਸੀ। ਸਰਚ ਵਗੈਰਾ ਕਰ ਲਈ ਸੀ, ਕੋਈ ਮਿਲਿਆ ਨਹੀਂ ਹੈਗਾ। ਵੈਸੇ ਹਲੇ ਸਾਡੀ ਤਫਤੀਸ਼ ਜਾਰੀ ਹੈ, ਕੁਛ ਨਾ ਕੁਛ ਉਹਨਾਂ ਦੇ ਫੋਨ ਦਾ ਜਾਂ ਹੋਰ ਸਾਰਾ ਆਲੇ ਦੁਆਲੇ ਕੈਮਰੇ ਵਗੈਰਾ ਅਸੀਂ ਚੈੱਕ ਕਰਾਂਗੇ।
ਅੱਜ ਦਾ ਪੋਸਟਮਾਰਟਮ ਕਰਵਾ ਦਿੱਤਾ ਲੇਡੀ ਦਾ?
ਪੋਸਟਮਾਰਟਮ ਚੱਲ ਰਿਹਾ ਜੀ ਹਲੇ, ਉੱਥੇ ਬੋਰਡ ਬਣਵਾਇਆ, ਬੋਰਡ ਤੋਂ ਪੋਸਟਮਾਰਟਮ ਹੋ ਰਿਹਾ।